ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਬਾਕੀ ਕਹਾਣੀਆਂ ਦੀ ਤਰ੍ਹਾਂ ਅੱਜ ਦੀ ਕਹਾਣੀ ਵੀ ਤੁਹਾਨੂੰ ਪਸੰਦ ਆਵੇਗੀ। ਬਾਹਰ ਬਹੁਤ ਤੇਜ਼ ਮੀਂਹ ਪੈ ਰਿਹਾ ਸੀ ਤੇ ਅੰਦਰ ਰਾਣੀ ਜੀ ਦੀਆਂ ਅੱਖਾਂ ਵਿੱਚ ਹੰਝੂਆਂ ਦਾ ਹੜ੍ਹ ਆਇਆ ਹੋਇਆ ਸੀ, ਕਿਉਂਕਿ ਉਹਨਾਂ ਦੇ ਪਤੀ ਸੁਖਦੇਵ ਮੰਜੇ 'ਤੇ ਪਏ ਸੀ ਤੇ ਚਾਰ ਦਿਨਾਂ ਤੋਂ ਉਹਨਾਂ ਨੇ ਅੰਨ ਦਾ ਇੱਕ ਦਾਣਾ ਵੀ ਨਹੀਂ ਸੀ ਖਾਇਆ। ਬਸ ਇੱਕ ਦੋ ਚਮਚ ਜੂਸ ਅਤੇ ਪਾਣੀ 'ਤੇ ਹੀ ਚੱਲ ਰਹੇ ਸੀ। ਬਾਰ-ਬਾਰ ਉਹ ਆਪਣੇ ਤਿੰਨਾਂ ਮੁੰਡਿਆਂ ਨੂੰ ਯਾਦ ਕਰ ਰਹੇ ਸਨ, ਪਰ ਤਿੰਨਾਂ ਮੁੰਡਿਆਂ ਕੋਲ ਐਨੀ ਫੁਰਸਤ ਨਹੀਂ ਸੀ ਕਿ ਆ ਕੇ ਬੁੱਢੇ ਬਿਮਾਰ ਪਿਤਾ ਨੂੰ ਮਿਲ ਜਾਣ। ਉਹਨਾਂ ਦੀ ਧੀ ਰਜਨੀ ਤਾਂ ਪੰਦਰਾਂ ਦਿਨਾਂ ਤੋਂ ਆਪਣੇ ਪੇਕੇ ਰਹਿ ਕੇ ਆਪਣੇ ਪਾਪਾ ਦੀ ਸੇਵਾ ਕਰ ਰਹੀ ਸੀ। ਸੁਖਦੇਵ ਜੀ ਨੂੰ ਤਾਂ ਅਹਿਸਾਸ ਹੋ ਗਿਆ ਸੀ ਕਿ ਹੁਣ ਉਹਨਾਂ ਦਾ ਅੰਤਿਮ ਸਮੇਂ ਨੇੜੇ ਹੈ, ਕਿਉਂਕਿ ਹਸਪਤਾਲ ਜਾਣ 'ਤੇ ਵੀ ਡਾਕਟਰ ਨੇ ਉਹਨਾਂ ਨੂੰ ਘਰ ਵਾਪਸ ਭੇਜ ਦਿੱਤਾ ਸੀ। ਉੱਪਰ ਤੋਂ ਰਾਣੀ ਜੀ ਦੀਆਂ ਉਦਾਸ ਅੱਖਾਂ ਨੂੰ ਵੇਖ ਕੇ ਉਹਨਾਂ ਨੂੰ ਸਮਝ ਆ ਰਿਹਾ ਸੀ ਕਿ ਹੁਣ ਉਹ ਸ਼ਾਇਦ ਹੀ ਬਚਣ। ਇਸ ਲਈ ਬਾਰ-ਬਾਰ ਜਿੱਦ ਕਰ ਰਹੇ ਸੀ ਕਿ ਉਹਨਾਂ ਦੇ ਮੁੰਡਿਆਂ ਨੂੰ ਫੋਨ ਕਰਕੇ ਬੁਲਾ ਲਿਓ। ਮੈਂ ਆਪਣੇ ਪੁੱਤਾਂ ਨੂੰ, ਹਾਂ ਪੋਤੇ-ਪੋਤੀਆਂ ਨੂੰ ਮਿਲਣਾ ਚਾਹੁੰਦਾ ਹਾਂ। ਪਤੀ ਦੀ ਤੜਫ ਨੂੰ ਦੇਖਦੇ ਹੋਏ ਰਾਣੀ ਜੀ ਨੇ ਬਾਰ-ਬਾਰ ਆਪਣੇ ਮੁੰਡਿਆਂ ਨੂੰ ਫੋਨ ਕਰਕੇ ਘਰ ਆਉਣ ਲਈ ਕਿਹਾ ਤਾਂ ਉਹਨਾਂ ਨੇ ਕੁਝ ਨਾ ਕੁਝ ਬਹਾਨਾ ਬਣਾ ਕੇ ਆਉਣ ਤੋਂ ਜਵਾਬ ਦੇ ਦਿੱਤਾ। ਕਿਸੇ ਦੇ ਮੁੰਡੇ ਦੇ ਪੇਪਰ ਚੱਲ ਰਹੇ ਸੀ, ਕਿਸੇ ਦੇ ਦਫ਼ਤਰ ਵਿੱਚ ਜ਼ਰੂਰੀ ਮੀਟਿੰਗ ਸੀ ਤੇ ਕਿਸੇ ਦੀ ਘਰਵਾਲੀ ਦੀ ਤਬੀਅਤ ਖਰਾਬ ਸੀ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ ਤੇ ਉਹ ਸੋਚ ਰਹੀ ਸੀ, ਜੇ ਉਹਨਾਂ ਦੀ ਧੀ ਨੇ ਵੀ ਅਜਿਹੇ ਮੁਸ਼ਕਿਲ ਵਕਤ ਵਿੱਚ ਉਹਨਾਂ ਨੂੰ ਇਕੱਲੇ ਛੱਡ ਦਿੱਤਾ ਹੁੰਦਾ ਤਾਂ ਉਹ ਸਭ ਕੁਝ ਇਕੱਲੀ ਕਿਵੇਂ ਸੰਭਾਲਦੀ। ਉਹਨਾਂ ਦਾ ਕਲੇਜਾ ਇਹ ਸਭ ਸੋਚ-ਸੋਚ ਕੇ ਬਾਹਰ ਮੂੰਹ ਨੂੰ ਆ ਰਿਹਾ ਸੀ। ਉਹ ਸੋਚ ਰਹੀ ਸੀ ਕਿ ਅੱਜ ਤਾਂ ਮੇਰੇ ਪਤੀ ਇਸ ਦੁਨੀਆ 'ਤੇ ਨੇ, ਤਾਂ ਵੀ ਮੇਰੇ ਮੁੰਡੇ ਮੈਨੂੰ ਪੁੱਛ ਨਹੀਂ ਰਹੇ। ਕੱਲ੍ਹ ਜੇ ਇਹਨਾਂ ਨੂੰ ਕੁਝ ਹੋ ਗਿਆ ਤਾਂ ਮੇਰਾ ਕੀ ਹੋਵੇਗਾ। ਥੋੜ੍ਹੀ ਦੇਰ ਬਾਅਦ ਉਹਨਾਂ ਦੀ ਧੀ ਰਜਨੀ ਰੋਟੀ ਸਬਜ਼ੀ ਬਣਾ ਕੇ ਲੈ ਆਈ ਤੇ ਕਹਿਣ ਲੱਗੀ, ਮਾਂ, ਥੋੜ੍ਹਾ ਜਿਹਾ ਕੁਝ ਖਾ ਲੈ, ਦੁਪਹਿਰ ਤੋਂ ਤੂੰ ਕੁਝ ਨਹੀਂ ਖਾਇਆ। ਰਾਣੀ ਜੀ ਭਰੇ ਗਲੇ ਨਾਲ ਬੋਲੀ, ਪੁੱਤ, ਮੇਰੇ ਗਲੇ ਤੋਂ ਇੱਕ ਵੀ ਨਿਵਾਲਾ ਥੱਲੇ ਨਹੀਂ ਉਤਰਦਾ। ਮੈਂ ਕੀ ਕਰਾਂ? ਆਪਣੇ ਪਾਪਾ ਦੀ ਹਾਲਤ ਤਾਂ ਤੂੰ ਵੇਖ ਰਹੀ ਹੈਂ। ਅਜਿਹੇ ਵਿੱਚ ਮੈਂ ਖਾਣਾ ਕਿਵੇਂ ਖਾ ਸਕਦੀ ਹਾਂ? ਰਜਨੀ ਦਾ ਵੀ ਗਲਾ ਭਰ ਆਇਆ, ਪਰ ਆਪਣੇ ਆਪ ਨੂੰ ਸੰਭਾਲਦੇ ਹੋਏ ਬੋਲੀ, ਮਾਂ, ਕੁਝ ਖਾਣ ਨੂੰ ਤਾਂ ਮੇਰਾ ਮਨ ਵੀ ਨਹੀਂ ਕਰਦਾ, ਪਰ ਪਾਪਾ ਦਾ ਧਿਆਨ ਰੱਖਣ ਲਈ ਤੁਹਾਨੂੰ ਸਟਰੋਂਗ ਰਹਿਣਾ ਪਵੇਗਾ ਨਾ। ਜੇਕਰ ਤੁਹਾਡੀ ਤਬੀਅਤ ਵੀ ਖਰਾਬ ਹੋ ਗਈ ਤਾਂ ਮੈਂ ਕੀ ਕਰੂੰਗੀ? ਪਲੀਜ਼ ਮੇਰੇ ਲਈ ਹੀ ਥੋੜ੍ਹਾ ਜਿਹਾ ਖਾ ਲਿਓ। ਕਹਿੰਦੇ-ਕਹਿੰਦੇ ਇੱਕਦਮ ਹੌਂਕੇ ਲੈ ਕੇ ਰੋਣ ਲੱਗ ਪਈ। ਉਸੇ ਵਕਤ ਸੁਖਦੇਵ ਜੀ ਦੀ ਬੜੀ ਮੱਧਮ ਜਿਹੀ ਆਵਾਜ਼ ਆਈ, ਰਾਣੀ, ਕਿਉਂ ਤੂੰ ਮੇਰੇ ਪਿੱਛੇ ਆਪਣੀ ਜਾਨ ਦੇਣ 'ਤੇ ਤੁਲੀ ਹੋਈ ਹੈਂ? ਭਗਵਾਨ ਮੈਨੂੰ ਛੇਤੀ ਨਾਲ ਮੁਕਤੀ ਵੀ ਨਹੀਂ ਦਿੰਦਾ। ਇੰਨਾ ਕਹਿ ਕੇ ਉਹ ਜ਼ੋਰ-ਜ਼ੋਰ ਨਾਲ ਖੰਘਣ ਲੱਗੇ। ਰਾਣੀ ਜੀ ਫਟਾਫਟ ਉੱਠ ਕੇ ਉਹਨਾਂ ਦੀ ਛਾਤੀ 'ਤੇ ਹੱਥ ਮਲਣ ਲੱਗੀ, ਉਹਨਾਂ ਨੂੰ ਪਾਣੀ ਪਿਲਾਉਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਉਹਨਾਂ ਨੂੰ ਆਖਰੀ ਹਿਚਕੀ ਆਈ ਤੇ ਉਹਨਾਂ ਦੇ ਪ੍ਰਾਣ ਨਿਕਲ ਗਏ। ਰਾਣੀ ਜੀ ਦੇ ਹੱਥ ਵਿਚਲਾ ਗਲਾਸ ਛੁੱਟ ਕੇ ਥੱਲੇ ਜ਼ਮੀਨ 'ਤੇ ਡਿੱਗ ਪਿਆ। ਰਜਨੀ ਦੀ ਵੀ ਚੀਕ ਨਿਕਲ ਗਈ ਤੇ ਦੋਨੇ ਮਾਵਾਂ-ਧੀਆਂ ਇੱਕ ਦੂਜੇ ਨੂੰ ਗਲੇ ਨਾਲ ਲਾ ਕੇ ਫੁੱਟ-ਫੁੱਟ ਕੇ ਰੋ ਪਈਆਂ। ਰਾਤ ਦੇ ਇਸ ਹਨੇਰੇ ਵਿੱਚ ਪੂਰਾ ਵਿਹੜਾ ਗੁਆਂਢੀਆਂ ਤੇ ਰਿਸ਼ਤੇਦਾਰਾਂ ਨਾਲ ਭਰ ਗਿਆ ਸੀ। ਕੋਈ ਨਹੀਂ ਸੀ ਤਾਂ ਉਹ ਸਨ ਉਹਨਾਂ ਦੇ ਮੁੰਡੇ, ਜਿਨ੍ਹਾਂ ਲਈ ਸੁਖਦੇਵ ਨੇ ਜ਼ਿੰਦਗੀ ਭਰ ਮਿਹਨਤ ਕੀਤੀ ਸੀ। ਖ਼ੈਰ, ਰਜਨੀ ਨੇ ਆਪਣੇ ਭਰਾਵਾਂ ਨੂੰ ਫ਼ੋਨ ਕਰ ਦਿੱਤਾ ਸੀ। ਅਗਲੇ ਦਿਨ ਸਵੇਰ ਤੱਕ ਉਹ ਤਿੰਨੋਂ ਜਣੇ ਉੱਥੇ ਪਹੁੰਚ ਚੁੱਕੇ ਸੀ। ਰਾਣੀ ਜੀ ਬਹੁਤ ਗੁੱਸੇ ਵਿੱਚ ਸੀ ਤੇ ਸੋਚ ਰਹੀ ਸੀ ਕਿ ਕਾਸ਼ ਇਹ ਮੇਰੇ ਪੁੱਤ ਪਹਿਲਾਂ ਆ ਗਏ ਹੁੰਦੇ ਤਾਂ ਘੱਟੋ-ਘੱਟ ਮੇਰੇ ਪਤੀ ਇਹਨਾਂ ਨੂੰ ਮਿਲ ਲੈਂਦੇ, ਉਹਨਾਂ ਦੀ ਆਖਰੀ ਇੱਛਾ ਅਧੂਰੀ ਨਾ ਰਹਿੰਦੀ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਬਹੂਆਂ ਅੱਡ ਤੋਂ ਰੋਣ-ਧੋਣ ਵਿੱਚ ਵਿਅਸਤ ਹੋ ਗਈਆਂ। ਰਜਨੀ ਹੁਣ ਵੀ ਇੱਕ ਜ਼ਿੰਮੇਵਾਰ ਧੀ ਦੀ ਤਰ੍ਹਾਂ ਸਾਰੀਆਂ ਜ਼ਿੰਮੇਵਾਰੀਆਂ ਸੰਭਾਲ ਰਹੀ ਸੀ। ਪਿਤਾ ਦੇ ਅੰਤਿਮ ਸੰਸਕਾਰ ਤੋਂ ਬਾਅਦ ਮੁੰਡੇ ਘਰ ਆਏ ਤੇ ਕਹਿਣ ਲੱਗੇ, ਅਸੀਂ ਬਸ ਚਾਰ ਦਿਨਾਂ ਵਿੱਚ ਹੀ ਪੂਜਾ ਕਰਵਾ ਕੇ ਵਾਪਸ ਜਾਣਾ ਚਾਹੁੰਦੇ ਹਾਂ, ਕਿਉਂਕਿ ਸ਼ਹਿਰ ਵਿੱਚ ਸਾਨੂੰ ਬਹੁਤ ਕੰਮ ਨੇ। ਰਾਣੀ ਜੀ ਇੱਕਦਮ ਹੈਰਾਨ ਖੜ੍ਹੀ ਹੀ ਰਹਿ ਗਈ, ਪਰ ਉਹ ਵੇਖਣਾ ਚਾਹੁੰਦੀ ਸੀ ਕਿ ਮੁੰਡੇ ਕਿਸ ਹੱਦ ਤੱਕ ਜਾ ਸਕਦੇ ਨੇ, ਤਾਂ ਉਹ ਕੁਝ ਨਹੀਂ ਬੋਲੀ। ਚਾਰ ਦਿਨਾਂ ਵਿੱਚ ਹੀ ਸਾਰੀ ਪੂਜਾ ਸਮਾਪਤ ਕਰਕੇ ਉਹ ਰਾਤੋਂ-ਰਾਤ ਪੈਕਿੰਗ ਕਰਨ ਲੱਗ ਪਏ। ਰਾਣੀ ਜੀ ਆਪਣੇ ਕਮਰੇ ਵਿੱਚ ਉਦਾਸ ਮਨ ਨਾਲ ਪਈ ਹੋਈ ਸੀ। ਉਸੇ ਵਕਤ ਉਹਨਾਂ ਨੂੰ ਆਪਣੇ ਵੱਡੇ ਮੁੰਡੇ ਦੀ ਆਵਾਜ਼ ਸੁਣਾਈ ਦਿੱਤੀ, ਚੰਗਾ ਹੋਇਆ ਆਪਾਂ ਪਹਿਲਾਂ ਨਹੀਂ ਆਏ, ਨਹੀਂ ਤਾਂ ਛੁੱਟੀਆਂ ਬਰਬਾਦ ਹੋ ਜਾਂਦੀਆਂ। ਛੋਟਾ ਕਹਿ ਰਿਹਾ ਸੀ, ਹੋਰ ਨਹੀਂ ਤਾਂ ਕੀ, ਜੇ ਪਹਿਲਾਂ ਆ ਜਾਂਦੇ ਤਾਂ ਜ਼ਿਆਦਾ ਦਿਨਾਂ ਤੱਕ ਇੱਥੇ ਰੁਕਣਾ ਪੈਂਦਾ। ਵਿਚਕਾਰ ਵਾਲਾ ਮੁੰਡਾ ਬੋਲਿਆ, ਮੈਂ ਵੀ ਤਾਂ ਇਸੇ ਇੰਤਜ਼ਾਰ ਵਿੱਚ ਸੀ, ਮੈਨੂੰ ਲੱਗ ਰਿਹਾ ਸੀ ਕਿ ਪਾਪਾ ਨੂੰ ਕੁਝ ਹੋ ਜਾਵੇਗਾ ਤਾਂ ਜਾਣਾ ਹੀ ਪਵੇਗਾ, ਤਾਂ ਪਹਿਲਾਂ ਤੋਂ ਜਾਣ ਦਾ ਕੀ ਫ਼ਾਇਦਾ। ਇਹ ਸਭ ਸੁਣ ਕੇ ਰਾਣੀ ਜੀ ਦਾ ਖੂਨ ਖੌਲਣ ਲੱਗਿਆ। ਵੱਡੇ ਮੁੰਡੇ ਨੇ ਦੁਬਾਰਾ ਕਿਹਾ, ਕੱਲ੍ਹ ਮਾਸੜ ਜੀ ਕਹਿ ਰਹੇ ਸੀ ਕਿ ਮਾਂ ਨੂੰ ਆਪਣੇ ਨਾਲ ਸ਼ਹਿਰ ਲੈ ਕੇ ਚਲੇ ਜਾਇਓ। ਮੈਂ ਤਾਂ ਬਈ ਮਾਂ ਨੂੰ ਕੁਝ ਵੀ ਨਹੀਂ ਕਹਿ ਸਕਿਆ। ਜੇ ਮੈਂ ਲੋਕਾਚਾਰੀ ਨਿਭਾਉਣ ਲਈ ਵੀ ਪੁੱਛ ਲੈਂਦਾ ਤੇ ਉਹ ਸੱਚਮੁੱਚ ਸਮਾਨ ਬੰਨ੍ਹ ਕੇ ਨਾਲ ਚੱਲਣ ਲਈ ਤਿਆਰ ਹੋ ਜਾਂਦੀ, ਤਾਂ ਕਿੰਨੀ ਦਿੱਕਤ ਹੋ ਜਾਵੇਗੀ। ਛੋਟਾ ਵਿੱਚ ਹੀ ਬੋਲਿਆ, ਰਜਨੀ ਦੀਦੀ ਤਾਂ ਇੱਥੋਂ ਸਿਰਫ਼ ਇੱਕ ਘੰਟੇ ਦੀ ਦੂਰੀ 'ਤੇ ਰਹਿੰਦੀ ਹੈ, ਕਦੇ ਵੀ ਆ ਕੇ ਮਾਂ ਨੂੰ ਮਿਲ ਲਵੇਗੀ, ਤਾਂ ਮਾਂ ਨੂੰ ਨਾਲ ਲੈ ਕੇ ਜਾਣ ਦੀ ਕੀ ਜ਼ਰੂਰਤ ਹੈ। ਰਾਣੀ ਜੀ ਦਾ ਦਿਲ ਟੁੱਟ ਕੇ ਰਹਿ ਗਿਆ। ਉਂਝ ਤਾਂ ਉਹਨਾਂ ਨੂੰ ਉਦੋਂ ਹੀ ਅਹਿਸਾਸ ਹੋ ਗਿਆ ਸੀ ਕਿ ਮੇਰੇ ਨੂੰਹ ਪੁੱਤ ਮੇਰਾ ਬੋਝ ਚੁੱਕਣ ਵਾਲੇ ਨਹੀਂ। ਉਹ ਜਦੋਂ ਆਪਣੇ ਪਾਪਾ ਦੇ ਇੰਨਾ ਬਿਮਾਰ ਹੋਣ 'ਤੇ ਵੀ ਉਹਨਾਂ ਨੂੰ ਇੱਕ ਵਾਰ ਮਿਲਣ ਨਹੀਂ ਆ ਸਕੇ, ਉਹ ਮੈਨੂੰ ਕੀ ਪੁੱਛਣਗੇ? ਉਹ ਸਿਰਫ਼ ਪੈਸੇ ਨਾਲ ਪਿਆਰ ਕਰਦੇ ਨੇ। ਪਰ ਅੱਜ ਉਹਨਾਂ ਦੇ ਮੂੰਹ ਤੋਂ ਇਹ ਸਭ ਕੁਝ ਸੁਣ ਕੇ ਉਹਨਾਂ ਦਾ ਦਿਲ ਚਕਨਾਚੂਰ ਹੋ ਗਿਆ। ਰਿਸ਼ਤਿਆਂ ਤੋਂ ਉਹਨਾਂ ਦਾ ਯਕੀਨ ਹੀ ਉੱਠ ਗਿਆ ਸੀ। ਅਗਲੇ ਦਿਨ ਸਵੇਰੇ ਸਾਰੇ ਮੁੰਡੇ ਤੇ ਨੂੰਹਾਂ ਰਾਣੀ ਜੀ ਦੇ ਪੈਰੀਂ ਹੱਥ ਲਾ ਕੇ ਇੱਕ-ਇੱਕ ਕਰਕੇ ਗੱਡੀ ਵਿੱਚ ਬੈਠਦੇ ਗਏ। ਰਾਣੀ ਜੀ ਬੱਸ ਖੜ੍ਹੀ ਰਹੀ, ਉਹਨਾਂ ਨੂੰ ਜਾਂਦੇ ਹੋਏ ਵੇਖਦੀ ਰਹਿ ਗਈ। ਉਸ ਤੋਂ ਬਾਅਦ ਮੁੰਡੇ ਤੇ ਨੂੰਹਾਂ ਨੇ ਮੁੜ ਕੇ ਉਹਨਾਂ ਨੂੰ ਇੱਕ ਵਾਰ ਵੇਖਿਆ ਵੀ ਨਹੀਂ। ਪਿੰਡ ਆਉਣਾ ਤਾਂ ਦੂਰ ਦੀ ਗੱਲ, ਉਹ ਤਾਂ ਫੋਨ ਕਰਨ ਤੋਂ ਵੀ ਡਰਦੇ ਸੀ ਕਿ ਕਿਤੇ ਮਾਂ ਉਹਨਾਂ ਕੋਲ ਆਉਣ ਦੀ ਜਿੱਦ ਨਾ ਕਰਨ ਲੱਗੇ। ਉਹਨਾਂ ਕਦੇ ਇਹ ਵੀ ਨਹੀਂ ਪੁੱਛਿਆ ਕਿ ਮਾਂ, ਤੁਹਾਡਾ ਘਰ ਖਰਚ ਕਿਵੇਂ ਚੱਲਦਾ ਹੈ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਹੈ। ਰਾਣੀ ਜੀ ਨੇ ਵੀ ਆਪਣੇ ਮਨ ਨੂੰ ਕਠੋਰ ਕਰ ਲਿਆ ਸੀ ਤੇ ਉਹ ਵੀ ਆਪਣੇ ਮੁੰਡਿਆਂ ਨੂੰ ਫੋਨ ਨਹੀਂ ਸੀ ਕਰਦੀ। ਰਜਨੀ ਹੀ ਕਦੇ-ਕਦੇ ਆਪਣੇ ਭਰਾਵਾਂ ਨੂੰ ਫੋਨ ਕਰਕੇ ਸੁੱਖ-ਸਾਂਦ ਪੁੱਛ ਲੈਂਦੀ ਸੀ ਤੇ ਆਪਣੀ ਮਾਂ ਨੂੰ ਦੱਸ ਦਿੰਦੀ ਸੀ। ਦੇਖਦੇ ਹੀ ਦੇਖਦੇ ਇਸ ਗੱਲ ਨੂੰ ਸੱਤ ਸਾਲ ਬੀਤ ਗਏ। ਹੁਣ ਰਾਣੀ ਜੀ ਤੋਂ ਘਰ ਦੇ ਕੰਮ ਨਹੀਂ ਸੀ ਹੁੰਦੇ, ਤਾਂ ਉਹਨਾਂ ਨੇ ਪਿੰਡ ਦੀ ਇੱਕ ਧੀ ਨਿੰਮੋ ਨੂੰ ਆਪਣੇ ਘਰ ਰੱਖ ਲਿਆ ਸੀ। ਨਿੰਮੋ ਵਿਧਵਾ ਸੀ ਤੇ ਉਹਦੀ ਇੱਕ ਛੋਟੀ ਜਿਹੀ ਧੀ ਵੀ ਸੀ। ਸਹੁਰਿਆਂ ਨੇ ਉਸਨੂੰ ਵਿਧਵਾ ਹੋਣ ਤੋਂ ਬਾਅਦ ਘਰੋਂ ਕੱਢ ਦਿੱਤਾ ਸੀ ਤੇ ਪੇਕੇ ਭਰਾ ਤੇ ਭਰਜਾਈ ਉਸ ਨਾਲ ਬਹੁਤ ਝਗੜਾ ਕਰਦੇ, ਤਾਂ ਰਾਣੀ ਜੀ ਨੇ ਉਸਨੂੰ ਆਪਣੇ ਹੀ ਘਰ ਇੱਕ ਰਹਿਣ ਲਈ ਕਮਰਾ ਦੇ ਦਿੱਤਾ ਸੀ। ਰਾਣੀ ਜੀ ਨੂੰ ਪੈਨਸ਼ਨ ਮਿਲਦੀ ਸੀ ਤੇ ਪੈਨਸ਼ਨ ਦੇ ਰੁਪਇਆਂ ਨਾਲ ਘਰ ਖਰਚ ਆਰਾਮ ਨਾਲ ਚੱਲ ਜਾਂਦਾ ਸੀ। ਵਿੱਚ ਦੀ ਜੇ ਕਦੇ ਜ਼ਰੂਰਤ ਪੈਂਦੀ ਤਾਂ ਉਹਨਾਂ ਦੀ ਧੀ ਪੇਕੇ ਆ ਕੇ ਸਭ ਕੁਝ ਸੰਭਾਲ ਲੈਂਦੀ ਸੀ। ਇੱਧਰ ਕੁਝ ਦਿਨਾਂ ਤੋਂ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ। ਉਹਨਾਂ ਦੇ ਮਨ ਵਿੱਚ ਤਰ੍ਹਾਂ-ਤਰ੍ਹਾਂ ਦੇ ਵਿਚਾਰ ਆਉਂਦੇ ਜਾਂਦੇ ਰਹਿੰਦੇ। ਉਹ ਸੋਚਦੀ ਕਿ ਜਦੋਂ ਮੈਂ ਇਸ ਦੁਨੀਆ 'ਚ ਨਹੀਂ ਰਹੂੰਗੀ ਤਾਂ ਮੁੰਡੇ ਇੱਥੇ ਆ ਕੇ ਜ਼ਰੂਰ ਮੇਰੇ ਘਰ ਤੇ ਮੇਰੀ ਜਾਇਦਾਦ ਲਈ ਰੌਲਾ ਪਾਉਣਗੇ, ਝਗੜਾ ਕਰਨਗੇ। ਇਸ ਲਈ ਉਹਨਾਂ ਨੇ ਕੁਝ ਸੋਚ ਸਮਝ ਕੇ ਬੈਂਕ ਜਾ ਕੇ ਕੁਝ ਜ਼ਰੂਰੀ ਕੰਮ ਨਿਪਟਾ ਲਏ ਸੀ। ਇੱਕ ਦਿਨ ਉਹਨਾਂ ਦੀ ਤਬੀਅਤ ਕੁਝ ਜ਼ਿਆਦਾ ਹੀ ਵਿਗੜ ਗਈ, ਬਿਸਤਰ 'ਤੇ ਪਈ ਸੀ। ਉਸੇ ਵਕਤ ਬਾਹਰ ਗੱਡੀ ਰੁਕਣ ਦੀ ਆਵਾਜ਼ ਆਈ। ਤਿੰਨੇ ਮੁੰਡੇ ਤੇ ਨੂੰਹਾਂ ਇੱਕ ਲਖ਼ਤ ਅੰਦਰ ਆ ਵੜੇ। ਉਹਨਾਂ ਨੂੰ ਅਚਾਨਕ ਆਇਆ ਵੇਖ ਕੇ ਰਾਣੀ ਜੀ ਹੈਰਾਨ ਰਹਿ ਗਈ। ਸਾਰੇ ਬੈਠ ਕੇ ਉਹਨਾਂ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਲੱਗੇ, ਉਹਨਾਂ ਦੀ ਸਿਹਤ ਬਾਰੇ ਪੁੱਛਣ ਲੱਗੇ। ਰਾਤ ਵਿੱਚ ਰਾਣੀ ਜੀ ਨੂੰ ਤੇਜ਼ ਬੁਖਾਰ ਆਇਆ। ਡਾਕਟਰ ਨੇ ਆ ਕੇ ਇੰਜੈਕਸ਼ਨ ਲਗਾ ਦਿੱਤਾ। ਸਵੇਰ ਤੱਕ ਬੁਖਾਰ ਉਤਰ ਗਿਆ ਸੀ। ਹੁਣ ਤੱਕ ਤਿੰਨੇ ਮੁੰਡੇ ਤੇ ਨੂੰਹਾਂ ਦੇ ਚਿਹਰੇ 'ਤੇ ਥੋੜ੍ਹਾ ਜਿਹਾ ਤਣਾਅ ਝਲਕਣ ਲੱਗਿਆ ਸੀ। ਅਗਲੀ ਸਵੇਰ ਫਿਰ ਤੋਂ ਤਿੰਨੇ ਮੁੰਡੇ ਤੇ ਨੂੰਹਾਂ ਉਹਨਾਂ ਦੇ ਕਮਰੇ ਵਿੱਚ ਆ ਕੇ ਇਕੱਠੇ ਹੋਏ। ਵੱਡਾ ਮੁੰਡਾ ਆਪਣਾ ਗਲਾ ਸਾਫ਼ ਕਰਦੇ ਹੋਏ ਬੋਲਿਆ, "ਮਾਂ, ਸ਼ਹਿਰ ਵਿੱਚ ਮੈਨੂੰ ਪਾਪਾ ਦੇ ਦੋਸਤ ਵਰਮਾ ਅੰਕਲ ਜੀ ਦਾ ਮੁੰਡਾ ਮਿਲਿਆ ਸੀ। ਉਸਨੇ ਮੈਨੂੰ ਦੱਸਿਆ ਕਿ ਪਾਪਾ ਜੀ ਨੇ ਤਾਂ ਵਰਮਾ ਅੰਕਲ ਕੋਲ ਆਪਣਾ ਜੀਵਨ ਬੀਮਾ ਕਰਵਾਇਆ ਸੀ। ਤੁਹਾਨੂੰ ਤਾਂ ਬੀਮੇ ਦੀ ਰਕਮ ਵੀ ਮਿਲੀ ਹੈ ਤੇ ਤੁਸੀਂ ਸਾਨੂੰ ਪੈਸਿਆਂ ਬਾਰੇ ਕੁਝ ਦੱਸਿਆ ਹੀ ਨਹੀਂ।" ਵਿਚਕਾਰ ਵਾਲਾ ਕਹਿਣ ਲੱਗਾ। "ਮਾਂ, ਪਾਪਾ ਦੇ ਜਾਣ ਤੋਂ ਬਾਅਦ ਤੁਹਾਨੂੰ ਅੱਸੀ ਲੱਖ ਮਿਲੇ।" ਰਾਣੀ ਜੀ ਹੌਲੇ ਜਿਹੇ ਬਿਸਤਰ ਤੋਂ ਉੱਠ ਕੇ ਬੈਠ ਗਈ ਤਾਂ ਛੋਟਾ ਮੁੰਡਾ ਬੋਲਿਆ, "ਮਾਂ, ਅੱਜ ਤੁਹਾਨੂੰ ਦੱਸਣਾ ਹੀ ਪਵੇਗਾ ਕਿ ਪਾਪਾ ਦੇ ਜਾਣ ਤੋਂ ਬਾਅਦ ਤੁਹਾਨੂੰ ਜਿਹੜੇ ਅੱਸੀ ਲੱਖ ਰੁਪਏ ਮਿਲੇ ਸੀ, ਉਹਨਾਂ ਦੀ ਤੁਸੀਂ ਐਫ ਡੀ ਕਰਵਾ ਦਿੱਤੀ ਸੀ। ਉਸ ਐਫ ਡੀ ਦਾ ਨੋਮੀਨੀ ਸਾਡੇ ਤਿੰਨਾਂ ਭਰਾਵਾਂ ਵਿੱਚੋਂ ਕੌਣ ਹੈ?" ਫਿਰ ਲਾਲਚੀ ਮੁੰਡੇ ਤੇ ਨੂੰਹਾਂ ਦੇ ਸਵਾਲਾਂ ਵਿੱਚ ਘਿਰੀ ਹੋਈ ਰਾਣੀ ਜੀ ਨੇ ਵਿਅੰਗ ਨਾਲ ਸਾਰੇ ਮੁੰਡੇ ਤੇ ਨੂੰਹਾਂ ਵੱਲ ਵੇਖਿਆ ਤੇ ਮਿੰਨੀ ਜਿਹੀ ਮੁਸਕਾਨ ਦੇ ਨਾਲ ਬੋਲੀ, "ਅੱਛਾ, ਤਾਂ ਤੁਸੀਂ ਇਸ ਕਰਕੇ ਇੱਥੇ ਆਏ ਹੋ। ਤੁਹਾਨੂੰ ਲੱਗਿਆ ਕਿ ਮਾਂ ਤਾਂ ਹੁਣ ਥੋੜ੍ਹੇ ਦਿਨਾਂ ਦੀ ਮਹਿਮਾਨ ਹੈ, ਤਾਂ ਉਹ ਰੁਪਏ ਅਸੀਂ ਹੜੱਪ ਲਵਾਂਗੇ। ਚਲੋ ਹੁਣ ਜਦੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੈ ਤਾਂ ਮੈਂ ਸਾਫ਼-ਸਾਫ਼ ਦੱਸ ਦਿੰਦੀ ਹਾਂ ਕਿ ਉਹਨਾਂ ਪੈਸਿਆਂ 'ਤੇ ਤੁਹਾਡਾ ਕੋਈ ਅਧਿਕਾਰ ਨਹੀਂ। ਜਦੋਂ ਤੁਹਾਡੇ ਪਾਪਾ ਬਿਮਾਰ ਸੀ, ਉਸ ਵਕਤ ਵੀ ਤੁਸੀਂ ਉਹਨਾਂ ਨੂੰ ਵੇਖਣ ਨਹੀਂ ਆਏ। ਜਦੋਂ ਉਹ ਸਾਨੂੰ ਛੱਡ ਕੇ ਚਲੇ ਗਏ ਤਾਂ ਤੁਸੀਂ ਚਾਰ ਦਿਨਾਂ ਵਿੱਚ ਹੀ ਸਭ ਕੁਝ ਨਿਪਟਾ ਕੇ ਇੱਥੋਂ ਗਾਇਬ ਹੋ ਗਏ। ਤੁਹਾਨੂੰ ਤਾਂ ਡਰ ਲੱਗਦਾ ਸੀ ਕਿ ਮਾਂ ਦਾ ਬੋਝ ਹੁਣ ਕੌਣ ਚੱਕੂ। ਜਦੋਂ ਤੁਸੀਂ ਮਾਂ ਦਾ ਬੋਝ ਹੀ ਨਹੀਂ ਚੱਕਣਾ ਚਾਹੁੰਦੇ ਤਾਂ ਫਿਰ ਮਾਂ ਦੇ ਰੁਪਇਆਂ ਦਾ ਬੋਝ ਵੀ ਮੈਂ ਤੁਹਾਨੂੰ ਨਹੀਂ ਚੱਕਣ ਦੇਵਾਂਗੀ।" ਉਹਨਾਂ ਦਾ ਵੱਡਾ ਮੁੰਡਾ ਹੈਰਾਨੀ ਨਾਲ ਬੋਲਿਆ, "ਮਾਂ, ਇਹ ਕੀ ਕਹਿ ਰਹੇ ਹੋ ਤੁਸੀਂ? ਅਸੀਂ ਤੁਹਾਡੇ ਬੱਚੇ ਹਾਂ, ਜੋ ਤੁਹਾਡੇ ਕੋਲ ਹੈ ਉਸ 'ਤੇ ਸਾਡਾ ਹੀ ਅਧਿਕਾਰ ਬਣਦਾ ਹੈ।" ਰਾਣੀ ਜੀ ਥੋੜ੍ਹਾ ਉੱਚੀ ਆਵਾਜ਼ ਵਿੱਚ ਬੋਲੀ, "ਅਧਿਕਾਰ ਦੀ ਗੱਲ ਕਰਨ ਤੋਂ ਪਹਿਲਾਂ ਆਪਣੇ ਫਰਜ਼ ਦੀ ਕਿਤਾਬ ਤਾਂ ਖੋਲ੍ਹ ਕੇ ਵੇਖ ਲਿਓ ਕਿ ਤੁਹਾਡੇ ਸਾਡੇ ਲਈ ਕਿਹੜੇ-ਕਿਹੜੇ ਫਰਜ਼ ਸੀ ਤੇ ਤੁਸੀਂ ਕਿਹੜੇ-ਕਿਹੜੇ ਨਿਭਾਏ ਨੇ। ਮੇਰੀ ਸੇਵਾ ਮੇਰੀ ਧੀ ਨੇ ਕੀਤੀ ਹੈ ਤੇ ਇਹ ਨਿੰਮੋ ਦਿਨ-ਰਾਤ ਮੇਰੇ ਨਾਲ ਸਾਏ ਵਾਂਗ ਲੱਗੀ ਰਹਿੰਦੀ ਹੈ, ਤਾਂ ਮੈਂ ਫੈਸਲਾ ਕਰ ਲਿਆ ਕਿ ਪੰਜ ਲੱਖ ਰੁਪਏ ਮੈਂ ਨਿੰਮੋ ਦੀ ਧੀ ਦੀ ਪੜ੍ਹਾਈ ਲਈ ਦੇਵਾਂਗੀ ਤੇ ਬਾਕੀ ਰੁਪਏ ਮੇਰੀ ਰਜਨੀ ਧੀ ਨੂੰ ਹੀ ਮਿਲਣਗੇ ਤੇ ਇਹ ਘਰ ਵੀ ਮੇਰੀ ਧੀ ਨੂੰ ਹੀ ਮਿਲੇਗਾ, ਜਿਸਨੇ ਇੱਥੇ ਕਦੇ ਵੀ ਹਨੇਰਾ ਨਹੀਂ ਹੋਣ ਦਿੱਤਾ।" ਕਹਿੰਦੇ-ਕਹਿੰਦੇ ਰਾਣੀ ਜੀ ਭਾਵੁਕ ਹੋ ਗਈ। ਉਸੇ ਵਕਤ ਰਜਨੀ ਮਾਂ ਲਈ ਸੂਪ ਬਣਾ ਕੇ ਲੈ ਆਈ। ਉਸਨੂੰ ਦੇਖਦੇ ਹੀ ਸਾਰੇ ਭਰਾਵਾਂ ਨੇ ਉਸ 'ਤੇ ਆਰੋਪ ਲਾਉਣੇ ਸ਼ੁਰੂ ਕਰ ਦਿੱਤੇ ਕਿ ਤੂੰ ਮਾਂ ਦਾ ਬ੍ਰੇਨ ਵਾਸ਼ ਕਰ ਦਿੱਤਾ। ਰਜਨੀ ਤਾਂ ਇੱਕਦਮ ਸੁੰਨ ਹੋ ਗਈ, ਕਹਿਣ ਲੱਗੀ, "ਇਹ ਸਭ ਤੁਸੀਂ ਕੀ ਕਹਿ ਰਹੇ ਹੋ? ਮੈਨੂੰ ਤਾਂ ਕੁਝ ਪਤਾ ਵੀ ਨਹੀਂ ਹੈ।" ਉਸਨੂੰ ਆਪਣੇ ਭਰਾਵਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਕਿ ਪਾਪਾ ਨੇ ਬੀਮਾ ਕਰਵਾਇਆ ਸੀ ਤੇ ਬੀਮੇ ਦੀ ਰਕਮ ਮਾਂ ਦੇ ਨਾਂ 'ਤੇ ਜਮ੍ਹਾਂ ਹੈ। ਉਹ ਤਾਂ ਇਹ ਸੋਚਦੀ ਸੀ ਕਿ ਮਾਂ ਆਪਣੀ ਪੈਨਸ਼ਨ ਨਾਲ ਹੀ ਗੁਜ਼ਾਰਾ ਕਰ ਰਹੀ ਹੈ ਤੇ ਥੋੜ੍ਹੀ ਬਹੁਤ ਪਾਪਾ ਦੀ ਬੱਚਤ ਹੋਵੇਗੀ। ਉਸਨੇ ਤਾਂ ਕਦੇ ਮਾਂ ਨੂੰ ਪੁੱਛਿਆ ਵੀ ਨਹੀਂ ਕਿ ਉਹਨਾਂ ਦੇ ਅਕਾਊਂਟ ਵਿੱਚ ਕਿੰਨੇ ਰੁਪਏ ਨੇ। ਪਰ ਜਦੋਂ ਅੱਜ ਉਸਨੂੰ ਇਹ ਸੱਚਾਈ ਪਤਾ ਲੱਗੀ ਤਾਂ ਉਹ ਹੈਰਾਨ ਰਹਿ ਗਈ। ਤਿੰਨਾਂ ਮੁੰਡਿਆਂ ਨੇ ਰਾਣੀ ਜੀ ਦੇ ਘਰ ਵਿੱਚ ਬਹੁਤ ਹੰਗਾਮਾ ਕੀਤਾ ਕਿ ਪੈਸਿਆਂ 'ਤੇ ਉਹਨਾਂ ਦਾ ਅਧਿਕਾਰ ਹੈ, ਉਹਨਾਂ ਦਾ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਰ ਰਾਣੀ ਜੀ ਨੇ ਕਠੋਰਤਾ ਨਾਲ ਮੂੰਹ ਫੇਰ ਲਿਆ ਤੇ ਬੋਲੀ, ਜੇ ਹੁਣ ਤੁਸੀਂ ਜ਼ਿਆਦਾ ਰੌਲਾ ਪਾਇਆ ਤਾਂ ਮੈਨੂੰ ਮਜਬੂਰਨ ਪੁਲਿਸ ਨੂੰ ਫੋਨ ਕਰਨਾ ਪਵੇਗਾ। ਇਸ ਲਈ ਤੁਹਾਡੀ ਭਲਾਈ ਇਸ ਵਿੱਚ ਹੈ ਕਿ ਇੱਥੋਂ ਤੁਸੀਂ ਚੁੱਪਚਾਪ ਨਿਕਲ ਜਾਓ। ਤਿੰਨੋਂ ਮੁੰਡੇ ਤੇ ਨੂੰਹਾਂ ਮੂੰਹ ਲਟਕਾਏ ਉੱਥੋਂ ਚਲੇ ਗਏ। ਐਨੀ ਬੜੀ ਧਨ ਰਾਸ਼ੀ ਉਹਨਾਂ ਦੇ ਹੱਥ ਤੋਂ ਨਿਕਲ ਗਈ ਸੀ ਤਾਂ ਉਹਨਾਂ ਨੂੰ ਅਫਸੋਸ ਹੋ ਰਿਹਾ ਸੀ। ਪਰ ਰਾਣੀ ਜੀ ਨੇ ਜਦੋਂ ਵੇਖਿਆ ਕਿ ਮੁੰਡਿਆਂ ਨੂੰ ਤਾਂ ਬਸ ਜਾਇਦਾਦ ਦਾ ਹੀ ਲਾਲਚ ਹੈ, ਤਾਂ ਉਹਨਾਂ ਨੇ ਆਪਣੇ ਪਤੀ ਦੀ ਇਸ ਪੂੰਜੀ ਨੂੰ ਆਪਣੀ ਧੀ ਨੂੰ ਹੀ ਦੇਣਾ ਸਹੀ ਸਮਝਿਆ, ਜਿਸ ਨੇ ਮੁਸ਼ਕਿਲ ਵਕਤ ਵਿੱਚ ਆਪਣੇ ਮਾਂ-ਬਾਪ ਦੋਨਾਂ ਦਾ ਸਾਥ ਦਿੱਤਾ ਸੀ। ਹਾਂਜੀ ਦੋਸਤੋ, ਰਾਣੀ ਜੀ ਦਾ ਇਹ ਫੈਸਲਾ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਨਵੀਆਂ ਕਹਾਣੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ।